ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ ਅਮਨਦੀਪ ਜੱਟਵਾਲ ਤੋਂ। ਇਸ ਟਾਈਮ ਦੀਆਂ ਜਿਹੜੇ ਲਾਈਵ ਤਸਵੀਰਾਂ ਨੇ, ਅਸੀਂ ਤੁਹਾਨੂੰ ਫਾਜ਼ਿਲਕਾ ਤੋਂ ਜਿਹੜੀਆਂ ਦਿਖਾ ਰਹੇ ਹਾਂ, ਜਿੱਥੇ ਕਿ ਪੰਜਾਬ ਦੋਧੀ ਅਤੇ ਡੇਅਰੀ ਯੂਨੀਅਨ ਦੀ ਜਿਹੜੀ ਇੱਕ ਮੀਟਿੰਗ ਜਿਹੜੀ ਹੈ ਇਹ ਇੱਥੇ ਰੱਖੀ ਗਈ ਹੈ ਤੇ ਇੱਥੇ ਪੰਜਾਬ ਪ੍ਰਧਾਨ ਤੇ ਸਾਡੇ ਫਾਜ਼ਿਲਕਾ ਦੇ ਡੇਅਰੀ ਡੇਅਰੀ ਯੂਨੀਅਨ ਦੇ ਪ੍ਰਧਾਨ ਜਿਹੜੇ ਜਗਦੀਸ਼ ਹੁੱਜਾ ਜੀ ਪਹੁੰਚੇ ਆ ਤੇ ਗੱਲਬਾਤ ਕਰਦੇ ਆ ਪ੍ਰਧਾਨ ਜੀ ਨਾਲ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਸਰਕਾਰ ਦੇ ਕੋਲੋਂ ਜਿਹੜੀਆਂ ਰੱਖੀਆਂ ਨੇ। ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ ਸਰ, ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ, ਸੂਬਾ ਪ੍ਰਧਾਨ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ। ਅੱਜ ਦੀ ਜਿਹੜੀ ਸਾਡੀ ਸੂਬੇ ਦੀ ਮੀਟਿੰਗ ਹੈ, ਉਹ ਫਾਜ਼ਿਲਕਾ ਵਿਖੇ ਕਰਵਾਈ ਗਈ ਹੈ। ਸੋ ਮੇਰੇ ਨਾਲ ਮੌਜੂਦ ਹੈ ਸ਼ਹਿਰੀ ਪ੍ਰਧਾਨ ਜਗਦੀਸ਼ ਜੀ, ਅ, ਬੱਬੂ ਜੀ ਡੇਅਰੀ ਵਾਲੇ। ਇਹਨਾਂ ਨੇ ਇਸ ਮੀਟਿੰਗ ਨੂੰ ਆਰਗੇਨਾਈਜ਼ ਕੀਤਾ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਜੋ ਮੰਗਾਂ ਆਈਆਂ, ਅਸੀਂ ਪਿਛਲੇ ਦਿਨਾਂ 'ਚ ਵੀ ਸਾਡੇ ਮਾਨਯੋਗ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੂੰ ਅਸੀਂ ਮਿਲੇ ਸਾਂ, ਉਹਨਾਂ ਨਾਲ ਮੀਟਿੰਗ ਕੀਤੀ ਗਈ। ਔਰ ਜੋ ਇਹ ਮੰਗਾਂ ਆਈਆਂ, ਜਿਵੇਂ ਕਿ ਵੀ ਜੇਕਰ ਸਾਡੇ ਕਿਸੇ ਦੋਧੀ ਭਰਾ ਦੀ ਸੜਕ ਹਾਦਸੇ ਵਿੱਚ ਮੌਤ ਹੋ ਜਾਂਦੀ ਹੈ ਤਾਂ ਉਹਨਾਂ ਨੂੰ ਪੰਜ ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਅਸੀਂ ਵੀ ਕਿਸਾਨ ਆ, ਕਿਸਾਨਾਂ ਮਜ਼ਦੂਰਾਂ ਦੇ ਪੁੱਤ ਆ ਤੇ ਇਹ ਇਸ ਤਰ੍ਹਾਂ ਦਾ ਕਾਰੋਬਾਰ ਆ, ਕੋਈ ਇਸ 'ਚ ਇੰਨੀ ਸੇਵ ਸੇਵਿੰਗ ਵੀ ਜਿਹੜੀ ਨਹੀਂ ਹੁੰਦੀ ਗੀ ਤੇ ਅੱਜ ਕੱਲ੍ਹ ਜਵਾਕਾਂ ਦੇ ਪੜ੍ਹਾਈਆਂ ਵਗੈਰਾ ਦੇ ਖਰਚੇ ਬਹੁਤ ਹੈ। ਸੋ ਇਹ ਸਹੂਲਤ ਜਿਹੜੀ ਹੈਗੀ, ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਜੋ ਅੱਜ ਮੰਗ ਪੱਤਰ ਤਿਆਰ ਕੀਤਾ ਗਿਆ। ਇੱਕ ਇਸ ਤਰ੍ਹਾਂ ਹੈਗਾ ਵੀ ਜਿਵੇਂ ਆਪਣੇ ਕਈ ਪੜ੍ਹੇ ਲਿਖੇ ਨੌਜਵਾਨ ਬੀਏ, ਐਮਏ ਐਮਏ ਕੀਤੇ ਹੋਏ, ਪਲੱਸ ਟੂ ਕੀਤੀ ਹੈ ਕਿਸੇ ਦੀ, ਉਹਨਾਂ ਨੂੰ ਨੌਕਰੀ ਵਗੈਰਾ ਨਹੀਂ ਮਿਲਦੀ, ਤਾਂ ਇਹੀ ਇੱਕੋ ਰੁਜ਼ਗਾਰ ਆ ਜਿਹੜਾ ਆਪਾਂ ਕਹਾਂਗੇ ਵੀ ਘੱਟ ਪੈਸਿਆਂ ਦੇ ਵਿੱਚ ਰੁਜ਼ਗਾਰ ਆ ਜਿਹੜਾ ਜੇਕਰ ਬੰਦਾ ਕੋਈ ਕਰਨਾ ਚਾਹਵੇ ਤਾਂ ਉਹ ਚੱਲ ਸਕਦਾ ਗਾ। ਸੋ ਇਸ ਕਰਕੇ ਕੋਈ ਪੰਜ ਲੱਖ ਰੁਪਏ ਦੀ ਜਿਹੜੀ ਹੈਗੀ ਆ ਮਾਲੀ ਸਹਾਇਤਾ, ਜਿਹੜਾ ਵੀ ਵਿਅਕਤੀ ਲੋਨ ਲੈਣਾ ਚਾਹੁੰਦਾ, ਬਿਨਾਂ ਕਿਸੇ ਸ਼ਰਤ ਤੋਂ, ਬਿਨਾਂ ਵਿਆਜ ਤੋਂ ਇਹ ਜਿਹੜਾ ਲੋਨ ਹੈ ਉਹ ਦਿੱਤਾ ਜਾਵੇ, ਤਾਂ ਜੋ ਸਾਡੇ ਜਿਹੜੇ ਨੌਜਵਾਨ ਆ ਉਹ ਕਿਸੇ ਗਲਤ ਰਾਹੇ ਨਾ ਪੈਣ, ਆਪਦਾ ਕੰਮ ਦੇ ਵਿੱਚ ਬਿਜੀ ਹੋਣ, ਆਪਦਾ ਕਾਰੋਬਾਰ ਕਰਨ ਉਹ, ਤਾਂ ਜਿਹੜਾ ਆਪਦਾ ਵਧੀਆ ਪਰਿਵਾਰ ਦੇ ਵਿੱਚ ਆਪਦਾ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਣ। ਅਤੇ ਦੂਜਾ ਇਹ ਹੈ ਵੀ ਜਿਵੇਂ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਦੁੱਧ ਦੀ ਐਮਐਸਪੀ ਤੈਅ ਕੀਤੀ ਗਈ ਹੈ, ਸੋ ਅਸੀਂ ਇਹਦੇ 'ਚ ਵੀ ਜਿਹੜਾ ਹੈਗਾ ਗਾ ਪੰਜਾਬ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਵੀ ਦੁੱਧ ਦੀ ਐਮਐਸਪੀ ਹੈ ਜਿਹੜੀ ਉਹ ਤੈਅ ਕੀਤੀ ਜਾਵੇ, ਕਿਉਂਕਿ ਦੁੱਧ ਨੂੰ ਦੋ ਖੇਤਰਾਂ ਦੁਆਰਾ ਖਰੀਦਿਆ ਜਾਂਦਾ ਹੈਗਾ। ਇੱਕ ਸੰਗਠਿਤ ਖੇਤਰ ਹੈ, ਜਿਵੇਂ ਉਹਦੇ ਵਿੱਚ ਪੈਕਿੰਗ ਵਾਲੀਆਂ ਕੰਪਨੀਆਂ ਆ ਗਈਆਂ, ਵੇਰਕਾ ਵਗੈਰਾ, ਅਤੇ ਇੱਕ ਗੈਰ ਸੰਗਠਿਤ ਖੇਤਰ ਹੈ ਜਿਹਦੇ 'ਚ ਦੋਧੀ ਜਾਂ ਖੁੱਲ੍ਹੇ ਦਾ ਕਾਰੋਬਾਰ ਕਰਨ ਵਾਲੇ ਡੇਅਰੀਆਂ ਵਾਲੇ ਆਉਂਦੇ ਆ। ਸੋ ਕਿਤੇ ਨਾ ਕਿਤੇ ਜਦੋਂ ਨਵੰਬਰ ਤੋਂ ਲੈ ਕੇ ਫਰਵਰੀ ਮਹੀਨੇ ਤੱਕ ਦੁੱਧ ਦਾ ਫਲੱਡ ਸੀਜ਼ਨ ਹੁੰਦਾ, ਉਹਦੇ ਵਿੱਚ ਜਿਹੜੇ ਸਾਡੇ ਦੋਧੀ ਭਰਾ ਆ ਉਹਨਾਂ ਨੂੰ ਬਹੁਤ ਵੱਡੀ ਮਾਰ ਪੈਂਦੀ ਹੈ। ਕਿਤੇ ਨਾ ਕਿਤੇ ਉਹਦਾ ਖਮਿਆਜਾ ਆਪਾਂ ਕਹਿ ਲਈਏ ਕਈ ਢਾਣੀਆਂ ਦੇ ਵਿੱਚ ਰਹਿੰਦੇ ਆ ਸਾਡੇ ਦੁੱਧ ਉਤਪਾਦਕ ਭਰਾ, ਕਈ ਪਿੰਡਾਂ ਦੇ ਵਿੱਚ ਆ, ਉਹਨਾਂ ਨੂੰ ਵੀ ਭੁਗਤਣਾ ਪੈਂਦਾ, ਕਿਉਂਕਿ ਜਿਹੜੀਆਂ ਕੰਪਨੀਆਂ ਕੰਪਨੀਆਂ ਰੇਟ ਤਾਂ ਦਿੰਦੀਆਂ ਹੈਗੀਆਂ, ਪਰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਹੁੰਦੀਆਂ ਦੁੱਧ ਪਾਉਣ ਵਾਲੇ ਦੁੱਧ ਉਤਪਾਦਕ ਨੂੰ ਵੀ। ਜਿਹੜੀਆਂ ਕੰਪਨੀਆਂ ਉਹ ਘਰਾਂ 'ਚ ਦੁੱਧ ਨਹੀਂ ਖਰੀਦ ਕੇ ਲਿਆਉਂਦੀਆਂ, ਸਾਡੇ ਦੋਧੀ ਭਰਾ ਘਰਾਂ ਦੇ ਵਿੱਚੋਂ ਦੁੱਧ ਖਰੀਦ ਕੇ ਲਿਆਉਂਦੇ ਆ। ਤੇ ਆਪਾਂ ਕਹਿ ਲਈਏ ਜ਼ਿਮੀਂਦਾਰ ਨਾਲ ਜਿਹੜਾ ਨੌ ਮਾਸ ਦਾ ਰਿਸ਼ਤਾ ਹੈਗਾ, ਕਿਉਂਕਿ ਕਿਸੇ ਨੇ ਪੈਸੇ ਐਡਵਾਂਸ ਲੈਣੇ ਆ, ਕਿਸੇ ਨੇ ਦਸੀ ਤੋਂ ਲੈਣੇ ਆ, ਉਹ ਉਸ ਤਰ੍ਹਾਂ ਦਾ ਮੰਨ ਲਓ ਜਿਹੜਾ ਹੈਗਾ ਸਿਸਟਮ ਬਣਿਆ ਹੋਇਆ ਹੁੰਦਾ ਤੇ ਕੰਪਨੀਆਂ ਨੇ ਜਿਹੜਾ ਹੈਗਾ ਗਾ ਦਸੀ ਦੀ ਦਸੀ ਜਿਹੜੀ ਪੇਮੈਂਟ ਆ ਉਹ ਖਾਤੇ 'ਚ ਪਾਉਣੀ ਹੁੰਦੀ ਹੈ। ਕਈ ਵਾਰੀ ਕੰਪਨੀਆਂ ਪੇਮੈਂਟ ਦਾ ਅੱਗਾ ਪਿੱਛਾ ਵੀ ਕਰਦੀਆਂ ਜਾਂ ਬੈਂਕ ਰਾਹੀਂ ਪੇਮੈਂਟ ਆਉਂਦੀ ਆ, ਕਿਸੇ ਕੋਲੇ ਜਾਣ ਦਾ ਟਾਈਮ ਹੁੰਦਾ, ਕਿਸੇ ਕੋਲੇ ਨਹੀਂ ਹੁੰਦਾ। ਸੋ ਇਸ ਕਰਕੇ ਅਸੀਂ ਇਹ ਮੰਗ ਕੀਤੀ ਹੈ ਕਿ ਜਿਹੜਾ ਇਹ ਲੋਨ ਵਗੈਰਾ ਦਿੱਤਾ ਜਾਵੇ, ਪੰਜ ਲੱਖ ਰੁਪਏ ਦੀ ਸਹਾਇਤਾ ਉਹ ਦਿੱਤੀ ਜਾਵੇ ਜੇ ਕਿਸੇ ਦੀ ਸੜਕ ਹਾਦਸੇ 'ਚ ਮੌਤ ਹੁੰਦੀ ਹੈ, ਅਤੇ ਜਿਹੜੀ ਐਮ ਐਸ ਪੀ ਹੈ ਦੁੱਧ ਦੀ ਉਹ ਤੈਅ ਕੀਤੀ ਜਾਵੇ। ਅਤੇ ਜਦੋਂ ਸੈਂਪਲਿੰਗ ਹੁੰਦੀ ਹੈ ਉਹਦੇ 'ਚ ਵੀ ਜੇਕਰ ਸੈਂਪਲ ਸਬ ਸਟੈਂਡਰਡ ਆਉਂਦਾ ਹੈਗਾ, ਦੇਖੋ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਕਿਸੇ ਵੀ ਗੈਰ ਮਿਆਰੀ ਚੀਜ਼ ਪਾ ਕੇ ਦੁੱਧ ਦਾ ਕਾਰੋਬਾਰ ਨਾਲ ਕਰਨ ਵਾਲੇ ਬੰਦੇ ਦੀ ਸਪੋਰਟ ਨਹੀਂ ਕਰਦੀ ਗੀ। ਪਰ ਇਹ ਜ਼ਰੂਰ ਹੈ ਜਦੋਂ ਅਸੀਂ ਖੁੱਲ੍ਹੇ ਦਾ ਕਾਰੋਬਾਰ ਕਾਰੋਬਾਰ ਕਰਦੇ ਹਾਂ, ਜੋ ਦੁੱਧ ਦੇ ਮਾਪਦੰਡ ਹੈ ਉਹਨਾਂ ਦੇ ਕਿਤੇ ਨਾ ਕਿਤੇ ਜਿਹੜੇ ਸਾਡੇ ਦੋਧੀ ਭਰਾ ਹੈ ਉਹਨਾਂ ਤੋਂ ਖਰੇ ਨਹੀਂ ਉਤਰਿਆ ਜਾਂਦਾ, ਕਿਉਂਕਿ ਉਹ ਪਿੰਡਾਂ 'ਚ ਦੁੱਧ ਕਲੈਕਸ਼ਨ ਕਰਕੇ ਲਿਆਉਂਦੇ ਆ, ਉਹਦੇ 'ਚ ਪਾਣੀ ਦੀ ਮਾਤਰਾ ਕਈ ਵਾਰੀ ਪਾਈ ਜਾਂਦੀ ਹੈ, ਫੈਟ ਗ੍ਰੈਵਿਟੀ ਘੱਟ ਵੱਧ ਜਾਂਦੀ ਹੈ। ਉਹਦੇ 'ਚ ਜਿਹੜਾ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਰਿਆਇਤ ਕੀਤੀ ਜਾਵੇ, ਕਿਉਂਕਿ ਕਿਸੇ ਕੋਲ ਤਾਂ ਸਿਸਟਮ ਹੁੰਦਾ ਹੈਗਾ ਸਾਰਾ ਦੁੱਧ ਨੂੰ ਟੈਸਟਿੰਗ ਕਰਨ ਦਾ, ਕਿਸੇ ਕਈ ਵਿਸ਼ਵਾਸ 'ਤੇ ਵੀ ਦੁੱਧ ਖਰੀਦ ਕੇ ਲਿਆਉਂਦੇ ਆ। ਇਸ ਕਰਕੇ ਜਿਹੜਾ ਹੈਗਾ ਗਾ ਉਹ ਉਹਨੂੰ ਮੰਨ ਲਾ ਆਪਾਂ ਕਹੀਏ ਜ਼ਿਆਦਾ ਇਹ ਹੁੰਦਾ ਗਾ ਵੀ ਇੱਕ ਤਾਂ ਇਹ ਹੁੰਦਾ ਗਾ ਵੀ ਕੋਈ ਉਹਦੇ 'ਚ ਸਿਹਤ ਲਈ ਹਾਨੀਕਾਰਕ ਚੀਜ਼ ਦੁੱਧ ਦੇ ਵਿੱਚ ਮਿਲਾਈ ਗਈ ਹੈ। ਜਿਵੇਂ ਫਰਜ਼ ਕਰ ਲਓ, ਮੰਨ ਲਓ ਵੀ ਕਣਕ ਦਾ ਆਟਾ ਪੀਹਦੇ ਆਪਾਂ ਚੱਕੀ 'ਚ, ਜੇ ਤਾਂ ਹੁਣ ਆਪਾਂ ਮਿਆਰ ਦੇ ਹਿਸਾਬ ਨਾਲ ਚੱਲੀਏ ਵੀ ਬਾਅਦ 'ਚ ਮੱਕੀ ਦਾ ਪੀਹ ਲਿਆ ਤਾਂ ਕਾਨੂੰਨ ਮੁਤਾਬਕ ਤਾਂ ਆਪਾਂ ਗੁਨਾਹਗਾਰ ਬਣ ਗਏ ਵੀ ਉਹਦੇ 'ਚ ਮੱਕੀ ਦੀ ਕਣੀ ਆ ਗਈ, ਉਹਦੇ 'ਚ ਕਣਕ ਦੀ ਆ ਗਈ, ਪਰ ਜਾਨਲੇਵਾ ਉਹ ਦੋਨੇ ਨਹੀਂ ਹੈਗੀਆਂ ਸਿਹਤ ਲਈ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਜਿਵੇਂ ਹੁਣ ਦੁੱਧ ਦੀ ਸੈਂਪਲਿੰਗ ਹੁੰਦੀ ਹੈ, ਜੇ ਉਹਦੀ ਫੈਟ ਘੱਟ ਵੱਧ ਹੁੰਦੀ ਹੈ, ਸਬ ਸਟੈਂਡਰਡ ਆਉਂਦਾ, ਤਾਂ ਉਹ ਜੁਰਮਾਨੇ ਦੀ ਜਿਹੜੀ ਦਰ ਹੈ ਉਹ ਘਟਾਉਣੀ ਚਾਹੀਦੀ ਹੈ। ਔਰ ਜੇਕਰ ਕੋਈ ਉਹਦੇ 'ਚ ਸਿੰਥੈਟਿਕ ਪਦਾਰਥ ਪਾਇਆ ਜਾਂਦਾ ਜਾਂ ਸਿੰਥੈਟਿਕ ਦਾ ਕਾਰੋਬਾਰ ਕਰਦਾ, ਉਹ ਮੈਂ ਜਥੇਬੰਦੀ ਦਾ ਆਗੂ ਹੋਣ ਦੇ ਨਾਤੇ ਮੈਂ ਮੰਗ ਵੀ ਕਰਦਾ ਵੀ ਉਸ ਬੰਦੇ 'ਤੇ ਸਖਤ ਤੋਂ ਸਖਤ ਕਾਰਵਾਈ ਵੀ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਕਿਸੇ ਵੀ ਮਿਲਾਵਟਖੋਰ ਦੇ ਸਪੋਰਟਰ ਨਹੀਂ ਹੈਗੇ। ਅਸੀਂ ਪੰਜਾਬ ਸਰਕਾਰ ਨੂੰ ਵੀ ਕਹਿੰਦੇ ਆ ਵੀ ਜੇ ਕੋਈ ਮਿਲਾਵਟਖੋਰੀ ਜਿੱਥੇ ਵੀ ਹੁੰਦੀ ਹੈ ਉਹਦੇ 'ਤੇ ਨੱਥ ਪੈਣੀ ਚਾਹੀਦੀ ਹੈ। ਔਰ ਅੱਜ ਇਹੀ ਇਹਨਾਂ ਜਿਹੜਾ ਮੀਟਿੰਗ ਦੇ ਵਿੱਚ ਸਾਰੀ ਡਿਸਕਸ ਹੋਈ ਹੈ। ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਹੈਗਾ ਮੀਟਿੰਗ ਹੈ ਪੰਜਾਬ ਸਰਕਾਰ ਨਾਲ ਕਰ ਰਹੇ ਹਾਂ, ਉਸ ਦੇ ਵਿੱਚ ਜੋ ਵੀ ਤੈਅ ਹੁੰਦਾ, ਜਿਹੜੀਆਂ ਮੰਗਾਂ ਮੰਨਦੀ ਹੈ ਸਰਕਾਰ ਜਾਂ ਨਹੀਂ ਮੰਨਦੀ, ਜਾਂ ਅੱਗੇ ਦੀ ਕੀ ਰਣਨੀਤੀ ਹੋਊਗੀ, ਉਹ ਅਸੀਂ ਆਪਦੇ ਆਗੂ ਸਾਹਿਬਾਨਾਂ ਨਾਲ ਬਹਿ ਕੇ ਫਿਰ ਮੀਟਿੰਗ ਕਰਾਂਗੇ। ਅੱਗੇ ਜੋ ਵੀ ਸੰਘਰਸ਼ ਬਣਦਾ ਜਾਂ ਜੋ ਜਥੇਬੰਦੀ ਦਾ ਸਿਸਟਮ ਹੋਊਗਾ ਉਹ ਅੱਗੇ ਦੇਖਿਆ ਜਾਊਗਾ। ਧੰਨਵਾਦ।
ਦੂਜਾ ਦੋਧੀ ਡਾਇਰੀ ਯੂਨੀਅਨ ਪ੍ਰਧਾਨ ਫਾਜ਼ਿਲਕਾ ਸਾਰਿਆਂ ਨੂੰ ਜੀ ਆਇਆਂ ਕਹਿੰਦਾ। ਸਾਡੇ ਪ੍ਰਧਾਨ ਜੀ ਨੇ ਜੋ ਵੀ ਕਿਹਾ ਉਹ ਸਾਡੀ ਹੱਕ ਵਾਸਤੇ ਕਿਹਾ ਔਰ ਇਹ ਡਿਮਾਂਡਾਂ ਜੋ ਵੀ ਰੱਖੀਆਂ ਨੇ ਸਾਡੀਆਂ ਪੂਰੀਆਂ ਗੌਰਮੈਂਟ ਕੀਤੀਆਂ, ਗੌਰਮੈਂਟ ਵੱਲੋਂ ਕੀਤੀਆਂ ਜਾਣ। ਔਰ ਜੋ ਸੈਂਪਲਿੰਗ ਹੈ, ਇਹਨਾਂ ਦੇ ਜਿਹੜੇ ਕਾਨੂੰਨ ਬਣਾਏ ਸੀ ਦੋ ਹਜ਼ਾਰ ਛੇ ਤੋਂ, ਇਹ ਉਹੀ ਚੱਲ ਰਹੇ ਨੇ। ਸਬ ਸਟੈਂਡਰਡ ਜੋ ਸੈਂਪਲ ਆ ਰਿਹਾ ਉਹਦੇ ਤੇ ਫਾਈਨ ਬਹੁਤ ਮੋਟੇ ਕਰ ਕੀਤੇ ਜਾ ਰਹੇ ਨੇ। ਸਾਨੂੰ ਉਹਦੇ ਅਕੋਰਡਿੰਗ ਜੋ ਵੀ ਉਹਦੀ ਕੁਆਂਟਿਟੀ ਆਂਦੀ ਹੈ ਉਸ ਹਿਸਾਬ ਨਾਲ ਹੀ ਫਾਈਨ ਕੀਤਾ ਜਾਵੇ। ਇਹ ਨਹੀਂ ਹੈ ਵੀ ਕਿਸੇ ਦੀ ਇੱਕ ਪੁਆਇੰਟ ਘੱਟ ਹੈ ਉਹਨੂੰ ਵੀ ਪੱਚੀ ਹਜ਼ਾਰ ਕੀਤਾ ਜਾ ਰਿਹਾ ਹੈ, ਜਿਨ੍ਹਾਂ ਦੇ ਬਿਲਕੁਲ ਫੇਲ ਹੈ ਉਹਨਾਂ ਨੂੰ ਵੀ ਕੀਤਾ ਜਾ ਰਿਹਾ ਹੈ। ਇਸ ਕਰਕੇ ਸਾਨੂੰ ਉਹਦਾ ਪੂਰਾ ਜੋ ਵੀ ਹੈ ਜੁਰਮਾਨਾ ਫਾਈਨ ਹੈ ਉਹ ਹਿਸਾਬ ਕਿਤਾਬ ਨਾਲ ਕੀਤਾ ਜਾਵੇ।
ਧੰਨਵਾਦ।
ਇੱਕ ਪ੍ਰਧਾਨ ਜੀ, ਇੱਕ ਗੱਲ ਕਰਾਂਗੇ ਕਿ ਜਿਹੜੇ ਫਾਜ਼ਿਲਕਾ ਦੇ ਵਿੱਚ ਜਿਹੜੇ ਦੋਧੀਆਂ ਦੀ ਗਿਣਤੀ ਕਿੰਨੀ ਹੈ?
ਫਾਜ਼ਿਲਕਾ ਦੁੱਧ ਵਾਲਿਆਂ ਦੀ ਗਿਣਤੀ ਤਿੰਨ ਸਵਾ ਤਿੰਨ ਸੌ ਹੈ।
ਤਿੰਨ ਸੌ ਹੈ। ਤੇ ਇਸ ਟਾਈਮ ਜਿਹੜੇ ਮੀਟਿੰਗ ਜਿਹੜੀ ਹੈਗੀ ਹੈ ਰੱਖੀ ਗਈ, ਇਹਦੇ ਵਿੱਚ ਕਿੰਨੇ ਕੁ ਦੋਧੀ ਜਿਹੜੇ ਮੌਜੂਦ ਹੋਏ ਨੇ?
ਸਾਡੇ ਇਹਦੇ ਵਿੱਚ ਦੋਧੀ ਘੱਟ ਇਨਵੋਲਵ ਕੀਤੇ ਗਏ ਸੀ।
ਕਿਉਂਕਿ ਉਹਨਾਂ ਨੂੰ ਕੋਈ ਮੈਸੇਜ ਨਹੀਂ ਦਿੱਤਾ ਗਿਆ ਜਾਂ ਵੈਸੇ ਨਹੀਂ ਪਹੁੰਚੇ ਉਹ?
ਨਹੀਂ ਨਹੀਂ, ਇਸ ਸੂਬੇ ਦੀ ਮੀਟਿੰਗ ਸੀ, ਇਹਦੇ ਕਰਕੇ ਸਿਰਫ ਜਥੇਬੰਦੀਆਂ ਨੂੰ ਬੁਲਾਇਆ ਗਿਆ।
ਨਹੀਂ ਜੀ, ਇਹ ਸੂਬੇ ਦੀ ਮੀਟਿੰਗ ਸੀਗੀ, ਇਹਦਾ ਕਰਕੇ ਇਹਦੇ 'ਚ ਇਹ ਸੀਗਾ ਵੀ ਅਸੀਂ ਯਾਨੀ ਜਥੇਬੰਦੀ ਦੇ ਵਿੱਚ ਇਹ ਹੈ ਜੀ, ਜਿਹੜਾ ਹੈਗਾ ਗਾ ਵੀ ਕਿਤੇ ਨਾ ਕਿਤੇ ਸੂਬੇ ਦੀ ਮੀਟਿੰਗ ਸੀਗੀ, ਉਹਦੇ ਵਿੱਚ ਸੂਬੇ ਦੇ ਆਗੂ ਸਾਹਿਬਾਨ ਵੱਖ-ਵੱਖ ਜ਼ਿਲ੍ਹਿਆਂ ਤੋਂ ਕੋਈ ਆਪਦਾ ਪੰਜ ਪੰਜ ਚਾਰ ਚਾਰ ਸਾਥੀ ਜਿਹੜੇ ਮੋਹਤਬਰ ਸੀਗੇ ਮੰਡੀਆਂ ਦੇ, ਕੋਈ ਜ਼ਿਲ੍ਹਿਆਂ ਦੇ, ਉਹਨਾਂ ਨੂੰ ਲੈ ਕੇ ਆਏ ਸੀ।
ਠੀਕ ਹੈ ਜੀ।
ਕਿਉਂਕਿ ਇਹਦੇ ਵਿੱਚ ਇੱਕ ਤਾਂ ਇਹ ਸੀਗਾ ਵੀ ਪਹਿਲਾਂ ਜਿਹੜੀ ਜਥੇਬੰਦੀ ਆ ਉਹ ਹੋਰ ਨਾਂ ਤੇ ਚੱਲਦੀ ਸੀਗੀ, ਹੁਣ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਦੇ ਨਾਂ ਤੇ ਜਥੇਬੰਦੀ ਆਪਾਂ ਅੱਠ ਮਹੀਨੇ ਪਹਿਲਾਂ ਹੀ ਜਿਹੜਾ ਹੈਗਾ ਆਗਾਜ਼ ਹੋਇਆ ਜਥੇਬੰਦੀ ਦਾ, ਉਹਦਾ ਕਰਕੇ ਜਿਹੜੇ ਬੈਚ ਆ ਉਹ ਬਣਾਏ ਗਏ ਸੀ। ਤੇ ਅੱਜ ਇਹਦੇ 'ਚ ਡਿਸਕਸ ਇਹ ਵੀ ਕੀਤੀ ਗਈ ਹੈ ਵੀ ਅੱਜ ਜਿਹੜੇ ਝੰਡੇ ਆ ਉਹ ਪ੍ਰਿੰਟ ਕਰਾ ਕੇ ਲਿਆਂਦੇ ਗਏ, ਉਹਨਾਂ ਨੂੰ ਸਿਲੈਕਟ ਕੀਤਾ ਗਿਆ ਹੈਗਾ ਤੇ ਝੰਡੇ ਵਗੈਰਾ ਬਣਾਏ ਜਾਣੇ ਆ। ਸੋ ਇਸ ਕਰਕੇ ਜਿਹੜਾ ਹੈਗਾ ਗਾ ਇਹਦੇ 'ਚ ਆਗੂ ਸਾਹਿਬਾਨ ਹੀ ਸੀਗੇ, ਆਪਾਂ ਕਹਿ ਲਈਏ ਵੀ ਜਿਹੜੀ ਕਰੀਮ ਕਰੀਮ ਹੈ ਉਹ ਇਕੱਠੀ ਹੋਈ ਹੋਈ।
ਉਹ ਸਾਨੂੰ ਸਰਕਾਰ ਕੋਲੋਂ ਮੁਹੱਈਆ ਕਰਾਈਆਂ ਜਾਣ। ਤੁਹਾਡੇ ਚੈਨਲ ਰਾਹੀਂ ਅਸੀਂ ਇੱਕ ਜ਼ਰੂਰ ਗੱਲ ਕਹਿਣਾ ਚਾਹਾਂਗੇ, ਜਿੱਦਾਂ ਕਿ ਕੋਈ ਸੈਂਪਲਿੰਗ ਹੁੰਦੀ ਹੈ ਤੇ ਕਹਿ ਦਿੰਦੇ ਆ ਜੀ ਮਾਲ ਜੋ ਪਕੜਿਆ ਹੈ ਇਹ ਡੁਪਲੀਕੇਟ ਪਾਇਆ ਗਿਆ ਹੈ। ਸੈਂਪਲਿੰਗ ਹੋਣ ਤੋਂ, ਰਿਜ਼ਲਟ ਆਉਣ ਤੋਂ ਬਾਅਦ ਹੀ ਇਹ ਗੱਲ ਖੁੱਲ੍ਹ ਕੀਤੀ ਜਾਵੇ, ਅਦਰਵਾਈਜ਼ ਇਸ ਚੀਜ਼ ਤੋਂ ਸਾਨੂੰ ਗੁਰੇਜ਼ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬੱਬੂ ਡੇਰੀ ਵਾਲਾ ਫਾਜ਼ਿਲਕਾ ਜੀ।
ਕਿਸ ਤਰ੍ਹਾਂ ਦੀ ਮੀਟਿੰਗ ਜਿਹੜੀ ਹੈ ਦੋਧੀ ਯੂਨੀਅਨ ਵੱਲੋਂ ਜਿਹੜੀ ਇੱਥੇ ਰੱਖੀ ਗਈ ਅੱਜ?
ਇੱਕ ਸਾਡੇ ਗਰੁੱਪ ਦੇ ਵਿੱਚ ਮੈਸੇਜ ਆਇਆ ਸੀਗਾ ਜੀ, ਉਹ ਕਹਿੰਦੇ ਤੁਸੀਂ ਫਾਜ਼ਿਲਕਾ ਵਾਲੇ ਇੱਕ ਸੂਬਾ ਪੱਧਰੀ ਮੀਟਿੰਗ ਕਰਾਓ। ਉਹ ਤੇ ਮੈਂ ਜਗਦੀਸ਼ ਜੀ ਨਾਲ ਸਲਾਹ ਕੀਤੀ ਵੀ ਇੱਕ ਸੂਬਾ ਪੱਧਰੀ ਮੀਟਿੰਗ ਆਪਾਂ ਫਾਜ਼ਿਲਕਾ ਕਰਵਾ ਲਈਏ, ਕਾਫੀ ਟਾਈਮ ਹੋ ਗਿਆ ਇੱਥੇ ਮੀਟਿੰਗ ਹੋਈ ਨਹੀਂ। ਹੁਣ ਪ੍ਰਧਾਨ ਜੀ ਨੂੰ ਅਸੀਂ ਮੈਸੇਜ ਦਿੱਤਾ ਵੀ ਅਸੀਂ ਮੀਟਿੰਗ ਅਸੀਂ ਕਰਵਾ ਲੈਂਦੇ ਹਾਂ ਜੀ।
ਕਿੱਥੋਂ ਕਿੱਥੋਂ ਦੇ ਜਿਹੜੇ ਲੋਕ ਸੀ ਇੱਥੇ ਜਿਹੜੇ ਮੌਜੂਦ ਸੀ ਮੀਟਿੰਗ ਦੇ ਵਿੱਚ?
ਪੂਰੇ ਸਤਾਰਾਂ ਜ਼ਿਲ੍ਹਿਆਂ ਦੇ ਆਏ ਜੀ।
ਅੱਛਾ, ਸਤਾਰਾਂ ਜ਼ਿਲ੍ਹਿਆਂ ਤੋਂ ਬਹੁਤ ਬਹੁਤ ਦੂਰ ਦੂਰ ਤੱਕ ਆਏ ਹੈ।
ਹਾਂਜੀ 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 ਹਾਂਜੀ, ਪੂਰੇ ਸਤਾਰਾਂ ਜ਼ਿਲ੍ਹੇ ਦੇ।
ਕੀ ਮੈਸੇਜ ਕੀ ਦੇਣਾ ਚਾਹੋਗੇ ਜਿਹੜੇ ਆ ਨਾਲ ਸਾਥੀ ਆਏ ਸੀਗੇ ਇਹਨਾਂ ਨੂੰ?
ਮੈਸੇਜ ਇਹ ਦੇਣਾ ਚਾਹੁੰਦੇ ਆ ਜੀ, ਸਾਫ਼ ਸੁਥਰਾ ਕੰਮ ਕਰੋ, ਫਿਰ ਤਾਂ ਜਥੇਬੰਦੀ ਉਹਦੇ ਨਾਲ ਹੈ ਜੀ।
ਜੀ,
ਜੇਕਰ ਉਹਦੇ ਵਿੱਚ ਮਿਲਾਵਟਖੋਰੀ ਹੋਵੇ ਤਾਂ ਜਥੇਬੰਦੀ ਉਹਦੇ ਨਾਲ ਨਹੀਂ।
ਵੀ ਸਾਥ ਜਿਹੜਾ ਜਥੇਬੰਦੀ ਨਹੀਂ ਦੇਗੀ ਜਿਹੜਾ ਮਿਲਾਵਟ ਕਰੇਗਾ।
ਸਰਕਾਰ ਤੋਂ ਸਾਡੀਆਂ ਮੰਗਾਂ ਨੇ ਜੀ, ਸਰਕਾਰ ਤੋਂ ਐਮਐਸਪੀ ਦੀ ਮੰਗ ਹੈ ਜੀ, ਬੀਮੇ ਦੀ ਮੰਗ ਹੈ ਜੀ, ਜੋ ਸਰਕਾਰ ਦੀਆਂ ਮੰਗਾਂ ਹੈ। ਸਰ ਸਰਕਾਰ ਪਿੱਛੇ ਜੇ ਸਾਡੀ ਮੀਟਿੰਗ ਹੋਈ ਸੀ ਜੀ ਆਪਣੇ ਗੁਰਮੀਤ ਸਿੰਘ ਖੁੱਡੀਆਂ ਨਾਲ, ਸਾਡੇ ਗਰੁੱਪ 'ਚ ਹੀ ਕਾਫੀ ਆਇਆ ਸੀਗਾ ਜੀ। ਉਹਨਾਂ ਨੇ ਕਿਹਾ ਸੀ ਤੁਹਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਾਉਣੇ ਆ ਜੀ। ਹੁਣ ਅਸੀਂ ਉਹਨਾਂ ਨੇ ਪੰਜ ਬੰਦੇ ਸਿਲੈਕਟ ਕਰਨੇ ਆ, ਮੰਗੇ ਆ ਜੀ। ਸਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਣ ਜਾ ਰਹੀ ਹੈ।
ਕਿੰਨੀਆਂ ਮੰਗਾਂ ਸੀ ਜਿਹੜੇ ਤੁਹਾਡੇ ਵੱਲੋਂ ਜਿਹੜੇ ਸਰਕਾਰ ਦੇ ਅੱਗੇ ਰੱਖੇ ਗਏ?
ਸਾਡੀਆਂ ਛੇ ਮੰਗਾਂ ਨੇ ਜੀ,
ਛੇ ਮੰਗਾਂ ਨੇ, ਦੱਸੋਗੇ ਮਾੜੇ ਕਿਹੜੇ ਕਿਹੜੇ ਮੰਗਾਂ ਨੇ ਉਹ?
ਉਹ ਪ੍ਰਧਾਨ ਜੀ ਦੱਸਣਗੇ ਜੀ।
ਪ੍ਰਧਾਨ ਜੀ, ਇੱਕ ਦੱਸੋਗੇ ਜਿਹੜੇ ਛੇ ਮੰਗਾਂ ਸੀ ਉਹ ਕਿਹੜੇ ਕਿਹੜੇ ਸੀਗੇ?
ਦੇਖੋ ਜੀ, ਇਸ ਤਰ੍ਹਾਂ ਦਾ ਜਿਵੇਂ ਇੱਕ ਤਾਂ ਇਹ ਆ ਵੀ ਜਿਹੜੀ ਦੁੱਧ ਦੀ ਐਮਐਸਪੀ ਹੈ ਉਹ ਤੈਅ ਕੀਤੀ ਜਾਵੇ। ਇੱਕ ਇਹ ਆ ਵੀ ਜੇ ਕਈ ਵਾਰੀ ਕਿਸੇ ਸਾਡੇ ਦੁੱਧ ਦੀ ਵੀ ਸੜਕ ਹਾਦਸੇ 'ਚ ਮੌਤ ਹੋ ਜਾਂਦੀ ਹੈ ਤਾਂ ਪੰਜ ਲੱਖ ਰੁਪਇਆ ਮੁਆਵਜ਼ਾ ਉਹ ਦਿੱਤਾ ਜਾਵੇ।
ਜੀ।
ਜੇਕਰ ਸਾਡੇ ਨੌਜਵਾਨ ਭਰਾ ਜੋ ਪੜ੍ਹੇ ਲਿਖੇ ਨੌਜਵਾਨ ਬੇਰੁਜ਼ਗਾਰ ਫਿਰਦੇ ਆ, ਉਹਨਾਂ ਨੂੰ ਵੀ ਜਿਹੜਾ ਹੈਗਾ ਗਾ ਬਿਨਾਂ ਕਿਸੇ ਸ਼ਰਤ ਤੋਂ ਪੰਜ ਲੱਖ ਰੁਪਈਏ ਦਾ ਜਿਹੜਾ ਲੋਨ ਹੈ ਉਹ ਦਿੱਤਾ ਜਾਵੇ ਤਾਂ ਜੋ ਜਿਹੜਾ ਉਹ ਰੁਜ਼ਗਾਰ ਖੜ੍ਹਾ ਕਰ ਸਕਣ। ਅਤੇ ਦੂਜਾ ਇਹ ਹੈ ਵੀ ਜਿਵੇਂ ਇਹ ਸੈਂਪਲਿੰਗ ਵਾਲਾ ਹੋ ਗਿਆ ਵੀ ਉਹਦੇ 'ਚ ਜੇਕਰ ਸਬ ਸਟੈਂਡਰਡ ਸੈਂਪਲ ਆਉਂਦਾ ਤਾਂ ਉਹਦੀ ਦਰ ਹੈ ਜਿਹੜੀ ਜੁਰਮਾਨੇ ਦੀ, ਉਹ ਘਟਾਈ ਜਾਵੇ। ਇੱਕ ਇਹ ਹੈ ਵੀ ਸਾਡਾ ਲੋਡਿੰਗ ਦਾ ਜਿਹੜਾ ਬਾਦਲ ਸਾਹਿਬ ਦੀ ਸਰਕਾਰ ਸੀਗੀ ਅਠਾਨਵੇਂ 'ਚ, ਉਦੋਂ ਅਸੀਂ ਪਾਸ ਕਰਾਇਆ ਸੀਗਾ। ਉਹਦੇ 'ਚ ਇਹ ਸੀਗਾ ਵੀ ਜਿਹੜਾ ਸਾਡੇ ਦੋਧੀ ਭਰਾ ਮੋਟਰਸਾਈਕਲ ਤੇ ਡਰਮ ਲਾਦੇ ਆ ਵੀ ਲੋਡ ਦਾ ਚਲਾਨ ਨਹੀਂ ਹੁੰਦਾ ਸੀ। ਇੱਕ ਦੋ ਥਾਵਾਂ ਤੇ ਹੁਣ ਇਹ ਸਮੱਸਿਆ ਆਈ ਹੈ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੋਂ ਇਹ ਮੰਗ ਕਰਾਂਗੇ ਕਿ ਇਹਨੂੰ ਵੀ ਰਿਵਿਊ ਕੀਤਾ ਜਾਵੇ। ਜੇਕਰ ਕਾਗਜ਼ਾਤ ਪੂਰੇ ਆ ਸਾਡੇ ਦੋਧੀ ਭਰਾਵਾਂ ਦੇ, ਤਾਂ ਜਿਹੜਾ ਓਵਰਲੋਡ ਦਾ ਚਲਾਨ ਹੈ ਉਹ ਨਹੀਂ ਹੋਣਾ ਚਾਹੀਦਾ।
ਠੀਕ ਹੈ, ਧੰਨਵਾਦ ਜੀ।